ਆਓ ਜੀ, ਅੱਜ ਤੁਹਾਨੂੰ ਇੱਕ ਪਾਰਕ ਘੁਮਾਉਂਦੇ ਆ। ਇਹ ਸਾਰੰਗਪੁਰ ਦੀ ਪਾਰਕ ਹੈ, ਬੋਟੈਨੀਕਲ ਪਾਰਕ। ਇਹਦੇ ਅੰਦਰ ਜਾਂਦੇ ਆ ਤੇ ਫਿਰ ਅੰਦਰ ਦਾ ਖੂਬਸੂਰਤੀ ਜੋ ਵੀ ਹੋਏਗੀ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਅੱਜ ਅਸੀਂ ਬੋਟੈਨਿਕ ਪਾਰਕ ਵਿੱਚ ਆਏ ਆ। ਇਹ ਪਾਰਕ ਸਾਰੰਗਪੁਰ ਏਰੀਏ ਦੇ ਵਿੱਚ ਪੈਂਦੀ ਆ। ਤੇ ਆਓ ਅੱਗੇ ਅੱਗੇ ਦੇਖਦੇ ਆ ਇਹਦੀ ਸੁੰਦਰਤਾ, ਇਹਦੇ ਵਿੱਚ ਰਹਿੰਦੇ ਹੋਏ ਕੋਈ ਪੰਛੀ ਜਿਵੇਂ ਜਿਵੇਂ ਸਾਡੇ ਅੱਗੇ ਮਿਲਣਗੇ, ਨਾਲ ਨਾਲ ਤੁਹਾਨੂੰ ਦੱਸਦੇ ਜਾਵਾਂਗੇ। ਤੇ ਅਸੀਂ ਅੱਜ ਸੋਚਿਆ ਕਿ ਅੱਜ ਕਿਸੇ ਪਾਰਕ ਜਾ ਕੇ ਸ਼ੂਟ ਕਰਦੇ ਹਾਂ। ਸ਼ੂਟ ਕਰਕੇ ਤੇ ਤੁਹਾਡੇ, ਵਾਹਿਗੁਰੂ ਪਰਮਾਤਮਾ ਕਰੇ ਕਿ ਤੁਹਾਡੇ ਫੋਨਾਂ ਤੇ ਸਾਡੀ ਵੀਡੀਓ ਇੱਦਾਂ ਚੱਲੇ, ਵਾਇਰਲ ਹੋ ਜੇ। ਵਾਹਿਗੁਰੂ ਪਰਮਾਤਮਾ ਭਲਾ ਕਰੇ, ਸੱਚਾ ਪਾਤਸ਼ਾਹ ਮਿਹਰ ਕਰੀਂ। ਤੇ ਇਸ ਤੋਂ ਬਾਅਦ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਦਾਂ ਹੀ ਬਣਾਉਂਦੇ ਜਾਈਏ ਤੇ ਤੁਹਾਡੇ ਅੱਗੇ ਪੇਸ਼ ਕਰਦੇ ਜਾਈਏ। ਬਾਕੀ ਚਲੋ ਦੇਖਦੇ ਹਾਂ, ਜੋ ਅੱਗੇ ਮਿਲਦਾ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਥੋਂ ਦੀ ਖੂਬਸੂਰਤੀ ਦਾ ਮਤਲਬ ਇਹ ਹੈ ਕਿ ਇੱਥੇ ਹਰ ਤਰ੍ਹਾਂ ਦੇ ਦਰਖਤ ਲੱਗੇ ਹੋਏ ਨੇ। ਜਿਵੇਂ ਕੋਈ ਕਿਸੇ ਤੇ ਨਾਂ ਲਿਖਿਆ ਚਨਾਰ ਦਾ, ਕਿਸੇ ਤੇ ਕੁਛ, ਬੂਟਿਆਂ ਦੇ ਨਾਂ ਸਾਰੇ ਦੱਸੇ ਹੋਏ ਨੇ, ਪਰ ਤੁਹਾਨੂੰ ਤੇ ਪਤਾ ਹੀ ਆ ਕਿ ਮੈਂ ਦੇਖ ਨਹੀਂ ਸਕਦਾ। ਪਰ ਹਾਂ, ਤੁਸੀਂ ਆਸਤਾ ਆਸਤਾ ਪਹਿਚਾਣ ਜ਼ਰੂਰ ਕਰ ਸਕਦੇ ਹੋ, ਕਿਉਂਕਿ ਅਸੀਂ ਨਾਲ ਨਾਲ ਤੁਰੇ ਜਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਇਹਨਾਂ ਦਰਖਤਾਂ ਦੀਆਂ ਕਿਸਮਾਂ ਨਹੀਂ ਦੱਸ ਸਕਦੇ, ਪਰ ਤੁਸੀਂ ਆਪ ਪਹਿਚਾਣ ਕਰ ਸਕਦੇ ਹੋ। ਵਾਹਿਗੁਰੂ। ਇੱਥੇ ਜਿੱਦਾਂ ਦਰਖਤਾਂ ਦੇ ਚਾਰ ਚੁਫੇਰੇ ਥੱਲੇ ਬਣੇ ਹੋਏ ਆ, ਥੜੇ ਬਣੇ ਹੋਏ ਆ, ਇੱਥੇ ਬਹਿ ਕੇ ਤੇ ਆਪਣਾ ਛਾਂ ਦਾ ਨਜ਼ਾਰਾ ਲੈ ਸਕਦੇ ਆ।
ਹਾਂਜੀ, ਅਸੀਂ ਹੁਣ ਅੰਦਰ ਪਾਰਕ ਦੇ ਵੜ ਗਏ ਆ, ਸੜਕ ਉੱਤੇ ਛੱਡਤੀ ਆ। ਘਾਹ ਤੇ ਤੁਰਦਿਆਂ ਤੁਰਦਿਆਂ ਇਹਦਾ ਇੱਕ ਚੀਜ਼ ਆ, ਖਾਸੀਅਤ ਆ ਕਿ ਇਹ ਬਹੁਤ ਏਰੀਏ 'ਚ ਫੈਲੀ ਹੋਈ ਆ ਤੇ ਬਹੁਤ ਖੁੱਲ੍ਹਾ ਮੈਦਾਨ ਆ, ਤੇ ਇਸ ਕਰਕੇ ਇੱਥੇ ਹੈ ਤੇ ਸਹੀ ਆ, ਪੰਛੀ ਵੀ ਹੈਗੇ ਆ, ਜਿਵੇਂ ਮੋਰ ਆ। ਮੋਰ ਬਹੁਤ ਤੁਰੇ ਫਿਰਦੇ ਆ, ਪਰ ਅੱਜ ਕੁਛ ਧੁੱਪ ਦਾ ਕਰਕੇ ਤੁਹਾਨੂੰ ਪਤਾ ਉਹ ਨਾਜ਼ੁਕ ਜਾਨਵਰ ਹੁੰਦਾ, ਤੇ ਇਸ ਕਰਕੇ ਉਹ ਸਾਹਮਣੇ ਨਹੀਂ ਆ ਰਹੇ। ਥੋੜ੍ਹਾ ਮੌਸਮ ਵਧੀਆ ਹੋਵੇ ਤਾਂ ਫਿਰ ਅਸੀਂ ਕਈ ਵਾਰ ਦੇਖੇ ਆ, ਉਹਨਾਂ ਦੀ ਵੀਡੀਓ ਸ਼ੂਟ ਕਰਨ ਨੂੰ ਜ਼ਰੂਰ ਕਰਕੇ ਦਿਖਾਵਾਂਗੇ ਜੀ, ਜੇ ਸਾਹਮਣੇ ਆ ਗਿਆ ਤੇ। ਬਾਕੀ ਦੇਖਦੇ ਹਾਂ ਕੀ ਬਣਦਾ। ਵਾਹਿਗੁਰੂ। ਇੱਥੇ ਜਿੱਦਾਂ ਦਰਖਤਾਂ ਦੇ ਥੱਲੇ ਥੜੇ ਬਣੇ ਹੋਏ ਸੀ ਬੈਠਣ ਵਾਸਤੇ, ਤੇ ਇੱਦਾਂ ਹੀ ਜਿਵੇਂ ਸ਼ਾਮ ਵੇਲੇ ਜਾਂ ਸਵੇਰੇ ਸਵੇਰੇ ਕੋਈ ਆਉਂਦਾ ਸੈਰ ਸੂਰ ਕਰਨ ਵਾਸਤੇ, ਉਹਨਾਂ ਵਾਸਤੇ ਆਹ ਬੈਂਚ ਜਗ੍ਹਾ ਜਗ੍ਹਾ ਸੈੱਟ ਕੀਤੇ ਹੋਏ ਨੇ। ਬੈਂਚਾਂ 'ਤੇ ਬਹਿ ਕੇ ਵੀ ਆਪਣਾ ਮੌਜ ਮਾਣ ਸਕਦਾ ਤੇ ਆਪਣਾ ਟਾਈਮ ਪਾਸ ਕਰ ਸਕਦਾ। ਇੱਦਾਂ ਕਰਕੇ ਤੇ ਇਸ ਪਾਰਕ ਦੀ ਇਹੋ ਜਿਹੀ ਖੂਬਸੂਰਤੀ ਆ। ਇੱਥੋਂ ਦੇ ਦਰਖਤਾਂ ਦੀ ਬਹੁਤ ਖੂਬਸੂਰਤੀ ਆ। ਇੱਥੇ ਮੋਰ ਪੰਖ, ਜਿਹਨੂੰ ਅਸੀਂ ਵਿੱਦਿਆ ਪੜ੍ਹਾਈ ਕਹਿ ਦਿੰਦੇ ਆ, ਉਹਦੇ ਬੂਟੇ ਵੀ ਵੇਖੋ ਕਿੱਡੇ ਵਧੀਆ ਲੱਗ ਰਹੇ ਨੇ, ਬਹੁਤ ਸੋਹਣੇ ਲੱਗਦੇ ਆ। ਤੇ ਬਾਕੀ ਉਹ ਥੜਾ ਜਿਹਾ ਜਿਹੜਾ ਵਾ ਉਹ ਵੀ ਹੈਗਾ ਬਹਿਣ ਵਾਸਤੇ, ਉੱਥੇ ਬੈਠੇ ਵੀ ਨੇ ਤੇ ਉਹ ਬਹਿ ਕੇ ਤੇ ਬੰਦਾ ਆਪਣਾ ਟਾਈਮ ਪਾਸ ਕਰ ਸਕਦਾ। ਜਦੋਂ ਵੀ ਕੋਈ ਆਉਂਦਾ ਸੈਰ ਕਰਨ, ਉੱਥੇ ਬਹਿ ਕੇ ਆਰਾਮ ਕਰ ਲੈਂਦਾ। ਤੇ ਹਾਂਜੀ, ਆਹ ਇੱਕ ਥੱਲੇ ਖੂਹ ਦੀ ਤਰ੍ਹਾਂ ਦਾ ਬਣਿਆ ਹੋਇਆ, ਇਹਦੇ ਉੱਤੇ ਪੁਲ ਬਣਿਆ ਹੋਇਆ। ਪੁਲ ਪਾਰ ਕਰਕੇ ਤੇ ਪਾਰ ਜਾਣ ਵਾਸਤੇ ਇਹਦੇ ਉੱਤੇ ਵਾਹਿਗੁਰੂ, ਇਹ ਵੀ ਇੱਕ ਡਿਜ਼ਾਈਨ ਸਟਾਰਟ ਕੀਤਾ ਹੋਇਆ। ਇਹਦੇ ਥੱਲੇ ਅੰਦਰ ਕੀ ਜੇ?
ਅੰਦਰ ਇਹਦੇ ਬਸ ਪੱਥਰ ਹੀ ਪੱਥਰ।
ਪੱਥਰ ਪੁੱਥਰ ਪਏ ਆ, ਅਜੇ ਹੋ ਸਕਦਾ ਪਾਣੀ ਪੂਣੀ ਨਾ ਪਾਇਆ ਹੋਏ। ਤੇ ਇਹਦਾ ਵੀ ਇੱਕ ਵੱਖਰਾ ਨਜ਼ਾਰਾ ਕਿ ਉਹ ਢਲਾਣ ਜਿਹੀ ਬਣਾਈ ਹੋਈ ਹੈ ਨਾ ਆਪਾਂ ਉਹ ਪੁਲ ਦੀ, ਉੱਧਰੋਂ ਚੜ੍ਹੋ ਤੇ ਇੱਧਰ ਉਤਰ ਜਾਓ ਬੈਕ ਤੇ ਇੱਦਾਂ ਕਰਕੇ। ਤੇ ਇਹਦੇ ਵੀ ਆਪਣੇ ਰੰਗ ਨੇ ਭਾਈ।
ਅੱਛਾ, ਇੱਕ ਹੋਰ ਪੁਲ ਆ ਇਹ ਜੀ। ਮੈਂ ਸ਼ਾਇਦ ਸੋਚਿਆ ਇਹ ਕੀ ਹੋਣਾ, ਇੱਕ ਹੋਰ ਪੁਲ ਆ। ਇਹ ਵਿਚਕਾਰੋਂ ਉੱਚਾ ਤੇ ਦੋਨਾਂ ਪਾਸੋਂ ਤਾਂਹ ਨੂੰ ਜਾ ਕੇ ਫੇਰ ਅੱਗੇ ਡਾਊਨ ਤੇ ਆ ਜਾਂਦਾ, ਜਿਵੇਂ ਟੇਪਰ 'ਚ ਬਣਿਆ ਹੁੰਦਾ। ਤੇ ਕਾਫੀ ਜਗ੍ਹਾ ਤੇ ਦੇਖਿਆ ਵਾ ਇੱਦਾਂ। ਇਹਦੇ ਉੱਤੋਂ ਦੀ ਲੰਘਣ ਦਾ ਕੁਛ ਨਜ਼ਾਰਾ ਕੁਛ ਹੋਰ ਹੀ ਆ ਜਾਂਦਾ, ਜਿਵੇਂ ਪਹਿਲੋਂ ਚੜ੍ਹਾਈ ਚੜ੍ਹੋ ਤੇ ਫਿਰ ਥੱਲੇ ਉਤਰੋ। ਵਾਹਿਗੁਰੂ, ਵਾਹਿਗੁਰੂ। ਹਾਂ, ਇਹ ਪੱਖਾ ਜਿਹਾ ਲੱਗਾ ਹੋਇਆ, ਹੁਣ ਤਾਂ ਵੈਸੇ ਖੜਿਆ ਕਿਉਂਕਿ ਹਵਾ ਨਹੀਂ ਚੱਲ ਰਹੀ। ਇਹ ਬਸ ਆਪਣੇ ਹਵਾ ਦਾ ਰੁਖ ਦੱਸਦਾ ਜੀ ਕਿ ਜਿੱਧਰ ਨੂੰ ਪੱਖਾ ਚੱਲੇ, ਉੱਧਰੋਂ ਹਵਾ ਉੱਧਰ ਨੂੰ ਜਾ ਰਹੀ ਹੈ। ਇਸ ਕਰਕੇ ਲਾਇਆ ਹੋਇਆ, ਵਾਤਾਵਰਨ ਦੇ ਵਿੱਚ ਪਤਾ ਲੱਗਦਾ ਰਹਿੰਦਾ ਵੀ ਹਵਾ ਚੱਲਦੀ ਆ ਤੇ ਘੁੰਮੇਗਾ, ਜਦੋਂ ਨਹੀਂ ਚੱਲਦੀ ਤੇ ਰੁਕ ਜਾਏਗਾ। ਤੇ ਇੱਦਾਂ ਕਰਕੇ ਤੇ ਇਹਦੇ ਪਾਰਕ ਦੀ ਖੂਬਸੂਰਤੀ ਦਾ ਵੱਖਰਾ ਨਜ਼ਾਰਾ ਹੈ। ਆ ਜੀ ਮੋਰ ਦਿਖਿਆ ਜੇ, ਇਹ ਹੈ ਸਾਡੇ ਰਾਸ਼ਟਰ ਪੰਛੀ। ਇਹ ਬਹੁਤ ਪਵਿੱਤਰ ਹੁੰਦਾ ਜੇ। ਇਹਦਾ ਵੀ ਇੱਕ ਹੈਗਾ ਜਾਤੀ ਇਹੋ ਜਿਹੀ ਹੈ ਕਿ ਬਿਲਕੁਲ ਪਵਿੱਤਰ ਹੁੰਦਾ। ਇਹਦੀ ਅੰਸਾ ਉਦੋਂ ਵੱਧਦੀ ਹੈ ਜਦੋਂ ਆਪਣੀ ਖੁਸ਼ੀ ਦੇ ਵਿੱਚ ਆਣ ਕੇ ਪੈਲ ਪਾਉਂਦਾ, ਤਾਂ ਫਿਰ ਆਪਣੇ ਪੈਰਾਂ ਨੂੰ ਦੇਖਦਾ ਤਾਂ ਰੋਂਦਾ। ਤੇ ਲਾਗੇ ਫਿਰ ਜਦੋਂ ਇੱਕ ਮੋਰਨੀ ਹੁੰਦੀ ਆ, ਤਾਂ ਉਹ ਇਹਦੇ ਜਿਹੜੇ ਅੱਥਰੂ ਨਿਕਲਦੇ ਨੇ, ਉਹਨਾਂ ਨੇ ਜਦੋਂ ਉਹ ਆਪਣੇ ਖਾਂਦੀ ਆ, ਪੀਂਦੀ ਆ, ਤਾਂ ਉਹਦੇ ਨਾਲ ਉਹਦੇ ਆਂਡੇ ਪੈਦਾ ਹੁੰਦੇ ਨੇ। ਇਸ ਕਰਕੇ ਬਹੁਤ ਪਵਿੱਤਰ ਮੰਨਿਆ ਗਿਆ ਇਹ ਪੰਛੀ। ਤੇ ਵਾਹਿਗੁਰੂ ਪਰਮਾਤਮਾ, ਇਹ ਵੀ ਤਾਂ ਇੱਕ ਦੁਨੀਆ ਤੇ ਜੀਵ ਨੇ। ਖਲੋਤਾ ਸੀ ਉਹ।
ਚਲ ਗਿਆ ਸੀ ਅੱਗੇ ਨੂੰ। ਬਸ ਇੱਕੋ ਹੀ ਮੋਰ ਲੱਭਾ ਅੱਜ।
ਵਾਹਿਗੁਰੂ, ਬਸ ਠੀਕ ਆ, ਹੋ ਹੀ ਗਈ ਹੋਣੀ ਆ ਹੁਣ ਤਾਂ। ਇਹਦੀ ਹੈ ਜੀ, ਇਹ ਵੇਖੋ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੋਏ ਨੇ ਤੇ ਇਹਨਾਂ ਨੂੰ ਕੰਡੇ ਵੀ ਹੈ। ਤੇ ਇਹਨਾਂ ਦਾ ਨਾਂ ਜਿਹੜਾ ਕੈਕਟਸ। ਹਾਂ, ਕੈਕਟਸ ਨਾਂ ਲੈਂਦੇ ਆ। ਬਾਕੀ ਤੁਸੀਂ ਸਮਝਦਾਰ ਹੋ ਕੀ ਕਹਿੰਦੇ ਨੇ ਤੇ ਕੀ ਨਹੀਂ ਕਹਿੰਦੇ। ਤੇ ਇਹ ਵੀ ਇਹਨਾਂ ਦੀ ਇੱਕ ਖੂਬਸੂਰਤੀ ਆ, ਫੁੱਲ ਖਿਲੇ ਹੋਏ ਨੇ, ਫੁੱਲ ਲੱਗੇ ਹੋਏ ਨੇ। ਵਾਹਿਗੁਰੂ, ਵਾਹਿਗੁਰੂ। ਤੇ ਇੱਦਾਂ ਕਰਕੇ ਤੇ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਨੈਚੁਰਲ ਵੀਡੀਓ ਤੁਹਾਨੂੰ ਬਣਾ ਕੇ ਪੇਸ਼ ਕੀਤੀ ਜਾਵੇ, ਤਾਂ ਜੋ ਤੁਸੀਂ ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ ਇਹਨੂੰ ਵਾਇਰਲ ਕਰ ਦਿਓ ਤੇ ਸਾਡਾ ਜਲਦੀ ਜਲਦੀ ਵਾਚ ਟਾਈਮ ਪੂਰਾ ਹੋ ਜਾਏਗਾ। ਵਾਹਿਗੁਰੂ।
ਲਓ ਜੀ, ਇੱਕ ਆਹ ਪੁਲ ਹੈ। ਇਹ ਪੁਲ ਦੇ ਉੱਤੇ ਅਸੀਂ ਚੜ੍ਹੇ ਹੋਏ ਹਾਂ। ਇਹ ਵੀ ਇੱਕ ਪੁਲ ਉਧਰੋਂ ਨੀਵਾਂ, ਇਧਰੋਂ ਵੀ ਨੀਵਾਂ ਤੇ ਵਿਚਕਾਰੋਂ ਉੱਚਾ। ਤੇ ਇਹ ਵੀ ਇੱਕ ਪੁਲ ਪਾਰ ਕਰਨ ਵਾਸਤੇ। ਥੱਲੇ ਪਾਣੀ ਪੂਣੀ ਤਾਂ ਹੈ ਨਹੀਂ ਹੈ, ਪਰ ਥੋੜ੍ਹਾ ਡੂੰਘਾਈ 'ਚ ਹੈ ਤੇ ਇਸ ਕਰਕੇ ਇਹ ਵੀ ਪੁਲ ਦੀ ਖੂਬਸੂਰਤੀ ਆਪਣੀ ਜਗ੍ਹਾ। ਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਆਪਣੇ ਟਾਈਮ ਲਾ ਕੇ ਇਹਨੂੰ ਵੇਖਣਗੇ, ਸ਼ੇਅਰ ਕਰਨਗੇ ਤੇ ਸਾਨੂੰ ਸਬਸਕ੍ਰਾਈਬ ਕਰਨਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ ਜੀ।